ਸਤਿ ਸ਼੍ਰੀ ਅਕਾਲ ਜੀ, ਇੱਕ ਖੁਸ਼ਖਬਰੀ ਵਾਲੀ ਖਬਰ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਇਆ ਮੈਂ Gabhru in UK। Video ਪੂਰੀ ਦੇਖਿਓ ਤਾਂ ਕਿ ਤੁਹਾਨੂੰ ਪੂਰੀ ਜਾਣਕਾਰੀ ਹੋ ਸਕੇ ਤੇ ਅੱਗੇ ਸ਼ੇਅਰ ਕਰ ਦਿਓ ਜਿਨ੍ਹਾਂ ਨੂੰ ਇਹ ਵੀਡੀਓ ਦੀ ਜ਼ਰੂਰਤ ਹੈ। ਸੋ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰ ਲਿਓ, ਕਿਉਂਕਿ ਪੰਜਾਬੀ ਦੇ ਵਿੱਚ UK ਦੇ ਨਾਲ ਜੁੜੀ ਹੋਈ ਹਰ ਇੱਕ ਅਪਡੇਟ ਅਸੀਂ ਆਥੈਂਟਿਕ, ਸੱਚੀ ਤੇ ਸਹੀ ਜਾਣਕਾਰੀ ਤੁਹਾਡੇ ਤੱਕ ਪੁੱਜਦੀ ਕਰਦੇ ਹਾਂ। ਸੋ ਬਿਨਾਂ ਸਮਾਂ ਗਵਾਏ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। PSW visa, ਜਿਹਨੂੰ ਤੁਸੀਂ ਪੋਸਟ ਸਟੱਡੀ ਵਰਕ ਪਰਮਿਟ ਵੀ ਕਹਿੰਦੇ ਹੋ, ਜਿਹੜਾ ਕਿ ਸਟੂਡੈਂਟ ਨੂੰ UK ਦੇ ਵਿੱਚ ਪੜ੍ਹਾਈ ਸਕਸੈਸਫੁਲੀ ਪੂਰੀ ਕਰਨ ਤੋਂ ਬਾਅਦ ਮਿਲਦਾ ਹੈ। ਸੋ ਉਹਦੇ ਵਿੱਚ ਕੀ ਹੈ, ਇੱਕ ਲੇਟੈਸਟ ਅਪਡੇਟ ਆਈ ਹੈ ਸਕਾਟਲੈਂਡ ਗਵਰਨਮੈਂਟ ਵੱਲੋਂ। ਸਕਾਟਲੈਂਡ ਦੇ ਇੱਕ ਮੰਤਰੀ ਨੇ ਇਹ ਪ੍ਰਸਤਾਵ ਰੱਖਿਆ, ਯਾਨੀ ਕਿ ਜਿਹਨੂੰ ਆਪਾਂ ਪ੍ਰਪੋਜ਼ਲ ਵੀ ਕਹਿੰਦੇ ਆ ਜਾਂ ਕਹਿ ਲਓ ਵੀ ਇੱਕ ਆਈਡੀਆ, ਇੱਕ ਸੁਝਾਅ ਪੇਸ਼ ਕੀਤਾ ਹੈ UK ਦੀ ਸਰਕਾਰ ਨੂੰ। ਉਹ ਇਹ ਕਹਿ ਰਹੇ ਆ ਵੀ ਸਕਾਟਲੈਂਡ ਦੇ ਵਿੱਚ ਜਿੰਨੇ ਵੀ ਨਿਆਣੇ ਪੜ੍ਹਾਈ ਕਰਨ ਆਉਂਦੇ ਆ, ਜੇ ਉਹ ਸਕਾਟਲੈਂਡ ਦੀ ਯੂਨੀਵਰਸਿਟੀ ਤੋਂ ਪੜ੍ਹਾਈ ਪਾਸ ਕਰ ਲੈਂਦੇ ਆ, ਤਾਂ UK ਜਿਹੜੀ ਸਰਕਾਰ 2 ਸਾਲ ਦਾ ਵਰਕ ਪਰਮਿਟ ਦਿੰਦੀ ਆ, PSW ਦਿੰਦੀ ਆ, ਉਸ ਤੋਂ ਇਲਾਵਾ ਪਲੱਸ 2 ਸਾਲ ਹੋਰ ਸਕਾਟਲੈਂਡ ਦੀ ਗਵਰਨਮੈਂਟ ਉਹਨਾਂ ਨੂੰ ਐਕਸਟਰਾ ਦਿਆ ਕਰੂਗੀ। ਸੋ ਇਹ ਚੀਜ਼ ਬੜੀ ਹੀ ਖੁਸ਼ਖਬਰੀ ਵਾਲੀ ਹੈ ਜੋ ਸਕਾਟਲੈਂਡ ਦੇ ਵਿੱਚ ਪੜ੍ਹਾਈ ਕਰਨ ਵਾਸਤੇ ਆਉਂਦੇ ਆ ਜਾਂ ਆ ਰਹੇ ਆ। UK ਦੇ ਚਾਰ ਮੁਲਕ ਨੇ UK ਦੇ ਵਿੱਚ, ਜਿਨ੍ਹਾਂ ਨੂੰ ਇਹ ਗੱਲ ਨਹੀਂ ਪਤਾ ਕਿ UK ਚਾਰ ਮੁਲਕਾਂ ਨੂੰ ਰਲਾ ਕੇ ਬਣਦਾ, ਤਾਂ ਉਹਨਾਂ ਲਈ ਮੰਦਭਾਗੀ ਖਬਰ ਆ, ਕਿਉਂਕਿ ਤੁਸੀਂ ਜੇ ਇੰਨੀ ਵੀ ਰਿਸਰਚ ਨਹੀਂ ਕਰ ਰਹੇ ਤੇ UK ਨੂੰ ਆਉਣਾ ਲੋਚਦੇ ਹੋ, ਤੇ ਫਿਰ ਤਾਂ ਤੁਹਾਡੇ ਵਾਸਤੇ ਬਹੁਤ ਗਲਤ ਗੱਲ ਆ ਯਾਰ। ਆਪਣੀ ਰਿਸਰਚ ਕਰੋ, ਪੜ੍ਹੋ UK ਦੀ ਹਿਸਟਰੀ ਨੂੰ, UK ਬਾਰੇ ਜਾਣੋ, ਤਾਂ ਹੀ ਇੱਥੇ ਆ ਕੇ ਤੁਹਾਡਾ ਕੋਈ ਪਾਰ ਉਤਾਰਾ ਹੋਊਗਾ, ਕਿਉਂਕਿ ਅਦਰਵਾਈਜ਼ ਤੁਹਾਨੂੰ ਜੌਬਾਂ ਵੀ ਨਹੀਂ ਮਿਲਦੀਆਂ। ਤਾਂ ਹੀ ਨਹੀਂ ਮਿਲਦੀਆਂ ਕਿਉਂਕਿ ਜਾਣਕਾਰੀ ਹੀ ਨਹੀਂ ਹੁੰਦੀ ਤੁਹਾਨੂੰ, ਜੀਓਗ੍ਰਾਫੀਕਲ ਸੈਂਸ ਨਹੀਂ ਹੁੰਦੀ, ਹਿਸਟੋਰੀਕਲ ਸੈਂਸ ਨਹੀਂ ਹੁੰਦੀ, ਪਤਾ ਹੀ ਨਹੀਂ ਹੁੰਦਾ। ਸੋ ਇਹ ਚੀਜ਼ ਨੂੰ ਜਾਣੋ ਪਹਿਲਾਂ। ਸੋ UK ਦੇ ਵਿੱਚ ਜਿਹੜੇ ਵੀ ਮੁਲਕ ਨੇ, ਇੰਗਲੈਂਡ, ਵੇਲਜ਼, ਸਕਾਟਲੈਂਡ ਤੇ ਨਾਰਦਰਨ ਆਇਰਲੈਂਡ, ਸੋ ਉਹਨਾਂ ਦੇ ਵਿੱਚ ਜਿਹੜੀ ਸਰਕਾਰ ਹੈ ਉਹ ਇੰਗਲੈਂਡ ਦੇ ਵਿੱਚ ਜਿਹੜੀ ਲੰਡਨ ਦੇ ਵਿੱਚ ਵੈਸਟਮਿੰਸਟਰ ਜਿੱਥੋਂ ਚੱਲਦੀ ਹੈ, ਸਰਕਾਰ ਨੇ ਇਹ ਅਪਰੂਵਲ ਨੂੰ ਹਜੇ ਮਨਜ਼ੂਰੀ ਨਹੀਂ ਦਿੱਤੀ। ਪਰ ਸਰਕਾਰ ਜਿਹੜੀ ਆ, ਸਕਾਟਲੈਂਡ ਵਾਲੀ ਜਿਹੜੀ ਗਵਰਨਮੈਂਟ ਆ, ਸਕਾਟਲੈਂਡ ਦੇ ਜਿਹੜੇ ਪ੍ਰਤੀਨਿਧ ਨੇ, ਜਿਹੜੇ MP ਨੇ, ਜਿਹੜੇ ਉੱਧਰ ਦੇ ਮਿਨਿਸਟਰ ਨੇ, ਉਹ ਲਗਾਤਾਰ ਇਸ ਚੀਜ਼ ਦੇ ਉੱਤੇ ਜ਼ੋਰ ਦੇ ਰਹੇ ਆ ਕਿ ਇਹ ਚੀਜ਼ ਕੀਤੀ ਜਾਵੇ, ਕਿਉਂਕਿ ਉਹਨਾਂ ਨੇ ਆਪਣੇ ਸਕਾਟਲੈਂਡ ਨੂੰ, ਕਿਉਂਕਿ ਸਕਾਟਲੈਂਡ ਦੇਖੋ UK ਦੇ ਵਿੱਚ ਜੇ ਆਪਾਂ ਸਭ ਤੋਂ ਸੋਹਣੀ ਥਾਂ ਦੇਖੀਏ ਤਾਂ ਉਹ ਸਕਾਟਲੈਂਡ ਆ, ਤੇ ਸਕਾਟਲੈਂਡ ਚੱਲਦਾ ਵੀ ਟੂਰਿਜ਼ਮ ਦੇ ਸਿਰ ਤੇ ਆ। ਲੋਕੀ UK ਦੇ ਵਿੱਚ ਤਾਂ ਆਉਂਦੇ ਆ ਸਕਾਟਲੈਂਡ ਘੁੰਮਣ ਵਾਸਤੇ। ਜ਼ਿਆਦਾਤਰ ਜਿਹੜਾ ਏਰੀਆ ਹੈ ਘੁੰਮਣ ਵਾਲਾ ਉਹ ਸਾਰਾ ਸਕਾਟਲੈਂਡ ਆ। ਇੰਗਲੈਂਡ ਬਹੁਤ ਘੱਟ ਲੋਕੀ ਘੁੰਮਦੇ ਆ, ਵੇਲਜ਼ ਘੱਟ ਘੁੰਮਦੇ ਆ, ਨਾਰਦਰਨ ਆਇਰਲੈਂਡ ਘੱਟ ਘੁੰਮਦੇ ਆ। ਸਕਾਟਲੈਂਡ ਸਭ ਤੋਂ ਵੱਧ ਖੂਬਸੂਰਤ ਤੇ ਖਿੱਚ ਦਾ ਕੇਂਦਰ ਬਣਦਾ ਤੇ ਟੂਰਿਸਟ ਸਭ ਤੋਂ ਵੱਧ ਸਕਾਟਲੈਂਡ ਆਉਂਦੇ ਆ। ਸੋ ਇਹੀ ਚੀਜ਼ ਨੂੰ ਹੋਰ ਵਧਾਵਾ ਦੇਣ ਵਾਸਤੇ ਸਰਕਾਰ ਕਹਿ ਰਹੀ ਹੈ ਵੀ ਜਿਹੜੇ ਸਟੂਡੈਂਟ ਸਕਾਟਲੈਂਡ ਦੇ ਵਿੱਚ ਆਉਂਦੇ ਆ, ਅਸੀਂ ਆਪਣੇ ਸਟੂਡੈਂਟ ਨੂੰ ਬੈਨੀਫਿਟ ਦਈਏ, 2 ਸਾਲ ਦਾ ਹੋਰ ਵਰਕ ਪਰਮਿਟ ਉਹਨਾਂ ਨੂੰ ਦਈਏ। ਜੇ ਉਹ ਸਕਾਟਲੈਂਡ ਦੇ ਵਿੱਚ ਰਹਿ ਕੇ ਕੰਮ ਕਰਨਗੇ, ਟੈਕਸ ਭਰਨਗੇ, ਸਾਡੇ ਮੁਲਕ ਨੂੰ ਹੋਰ ਜਿਹੜਾ ਇਹ ਰਿਚ ਕਰਨਗੇ, ਕੁਆਲਿਟੀ ਲੈ ਕੇ ਆਉਣਗੇ ਸਾਡੇ ਮੁਲਕ ਦੇ ਵਿੱਚ, ਸਾਡਾ ਮੁਲਕ ਹੋਰ ਵਿਕਸਿਤ ਹੋਊਗਾ। ਸੋ ਇਹ ਚੀਜ਼ ਜਿਹੜੀ ਆ ਬਹੁਤ ਚੰਗੀ ਆ, ਉਹਨਾਂ ਦੀ ਇਹ ਪਹਿਲ ਵੀ ਬਹੁਤ ਚੰਗੀ ਆ, ਪਰ ਸਰਕਾਰ ਹੁਣ ਜੇ ਇਸ ਚੀਜ਼ ਨੂੰ ਮੰਨਦੀ ਆ ਤਾਂ ਹੀ ਫਾਇਦਾ ਹੋਊਗਾ। ਬਟ ਇੱਕ ਆਸ ਦੀ ਕਿਰਨ ਜਾਗੀ ਆ, ਜਿੱਥੇ ਹੀ ਮੈਂ ਪਿੱਛੇ ਜਿਹੇ ਵੀਡੀਓ ਪਾਈ ਸੀ, ਤੁਹਾਡੇ ਨਾਲ ਗੱਲ ਸਾਂਝੀ ਕੀਤੀ ਸੀ ਕਿ ਸਰਕਾਰ PSW visa ਨੂੰ ਬੰਦ ਕਰਨ ਜਾ ਰਹੀ ਆ। ਜੇ ਤੁਹਾਡੇ ਕੋਲੇ ਨੌਕਰੀ ਹੋਊਗੀ ਪੜ੍ਹਾਈ ਕਰਨ ਦੇ ਦੌਰਾਨ ਤਾਂ ਹੀ ਤੁਹਾਨੂੰ ਅੱਗੇ ਫਿਰ ਵੀਜ਼ਾ ਮਿਲ ਪਾਊਗਾ, PSW work permit, otherwise ਨਹੀਂ ਮਿਲੂਗਾ।
ਬਟ ਉੱਥੇ ਹੀ ਜਦੋਂ ਇਹੋ ਜਿਹੀਆਂ ਚੰਗੀਆਂ ਖਬਰਾਂ ਆਉਂਦੀਆਂ ਨੇ, ਬੇਸ਼ੱਕ ਇਹ ਜਿਹੜੀ ਗੱਲ ਹੈ, ਇਹ ਪ੍ਰਪੋਜ਼ਲ ਇਸ ਸਾਲ ਦੇ ਸ਼ੁਰੂ ਦੇ ਵਿੱਚ ਰੱਖਿਆ ਗਿਆ ਸੀਗਾ, ਬਟ ਇਹ ਗੱਲ ਹੌਲੀ-ਹੌਲੀ ਬਾਹਰ ਆਈ ਹੈ ਤੇ ਆਮ ਮੀਡੀਆ ਦੇ ਵਿੱਚ ਚਰਚਾ ਹੋਣਾ ਸ਼ੁਰੂ ਹੋ ਗਿਆ ਕਿ ਸਕਾਟਲੈਂਡ ਦੀ ਸਰਕਾਰ, ਜੋ ਸਕਾਟਲੈਂਡ ਦੇ ਮਿਨਿਸਟਰ ਨੇ, ਉਹ ਇਹ ਚੀਜ਼ ਚਾਹੁੰਦੇ ਨੇ ਕਿ PSW 4 ਸਾਲ ਦਾ ਕਰ ਦਿੱਤਾ ਜਾਵੇ ਸਿਰਫ ਸਕਾਟਲੈਂਡ ਵਾਲਿਆਂ ਵਾਸਤੇ। ਸੋ ਦੇਖੋ ਕੀ ਹੁਣ ਸਰਕਾਰ ਦੇ ਹੱਥ ਫੈਸਲਾ ਹੈ, ਸਰਕਾਰ ਹੀ ਲਊਗੀ। UK ਦੀ ਜਿਹੜੀ ਮੇਨ ਸਰਕਾਰ ਆ, ਲੰਡਨ ਦੇ ਵਿੱਚ ਜਿਹੜੀ ਪਾਰਲੀਮੈਂਟ ਆ, ਜਿੱਥੇ ਕਾਨੂੰਨ ਬਣਦੇ ਆ, House of Commons, House of Lords, ਉਹਨਾਂ ਦਾ ਹੀ ਫੈਸਲਾ ਹੁਣ ਪੱਕਾ ਹੋਊਗਾ। ਜੇ ਹੋ ਜਾਂਦਾ ਬਹੁਤ ਚੰਗੀ ਗੱਲ ਆ ਤੇ ਜੇ ਨਹੀਂ ਹੁੰਦਾ ਤਾਂ ਵੀ ਕੁਝ ਨਹੀਂ ਕਰ ਸਕਦੇ। ਸੋ ਆਉਣ ਵਾਲਾ ਸਮਾਂ ਹੀ ਦੱਸੂਗਾ ਵੀ ਅੱਗੇ ਹੁਣ ਕੀ ਹੁੰਦਾ, ਬਟ ਚੰਗੀ ਗੱਲ ਆ। ਸੋ ਸਾਰਿਆਂ ਨਾਲ ਸ਼ੇਅਰ ਜ਼ਰੂਰ ਕਰਿਓ। ਹੋਰ UK ਦੇ ਨਾਲ ਜੁੜੀ ਹੋਈ ਜਾਣਕਾਰੀ ਵਾਸਤੇ ਸਾਡੇ ਚੈਨਲ ਫੋਲੋ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।